ਉਹ ਸੱਚ ਤਾਂ ਹੱਗ ਡੇ ਐ, ਪਰ ਆਪਾਂ ਕਿਹਨੂੰ ਕਰੀਏ? ਚਲ ਆਪਾਂ ਪਾਪੇ ਨੂੰ ਹੀ ਕਰ ਲੈਂਦੇ ਆ। ਉਹ ਪਾਪੇ ਉੱਠ, ਉਹ ਪਾਪੇ ਉੱਠ।
ਕੀ ਹੋ ਗਿਆ ਪੁੱਤ?
ਉਹ ਪਾਪੇ, ਤੈਨੂੰ ਪਤਾ ਹੈ ਅੱਜ ਹੱਗ ਡੇ ਐ।
ਓਏ ਪਰਾਂ ਜਾ ਕੇ ਹੱਗ ਆ, ਮੇਰੇ ਉੱਤੇ ਹੱਗੇਗਾ? ਬਥੇਰੀ ਜਗ੍ਹਾ ਪਈ ਆ, ਉਧਰ ਹੱਗ ਆ ਤੂੰ। ਜਾ ਵਗ ਜਾ ਉਧਰ, ਜਾ ਵਗ ਜਾ ਪੁੱਤ, ਉਧਰ ਜਾ ਕੇ ਹੱਗ ਆ।
ਓਹੋ, ਤੈਨੂੰ ਪਾਪੇ ਪਤਾ ਨਹੀਂ, ਜਿਹਨੂੰ ਆਪਾਂ ਪਿਆਰ ਕਰਦੇ ਹੁੰਦੇ ਆ, ਉਹਨੂੰ ਆਪਾਂ ਹੱਗ ਕਰਦੇ ਹੁੰਦੇ ਆ। ਪਾਪੇ, ਤੈਨੂੰ ਤਾਂ ਮੈਂ ਪਿਆਰ ਕਰਦਾ, ਤੂੰ ਹੀ ਮੇਰੀ ਡਾਰਲਿੰਗ ਹੈ, ਮੈਂ ਤੈਨੂੰ ਹੀ ਹੱਗ ਕਰੂੰਗਾ।
ਚੱਲ ਪੁੱਤ ਆ ਜਾ, ਚੱਲ ਤੈਨੂੰ ਹੱਗ ਕਰਾ ਕੇ ਲਿਆਵਾਂ। ਆ ਜਾ, ਆ ਜਾ, ਇਹ ਕਿੱਡੀ ਗੱਲ ਆ, ਲੈ ਮੇਰੇ ਸ਼ੇਰਾ, ਆ ਜਾ ਪੁੱਤ, ਆਪਾਂ ਚੱਲਦੇ ਆਂ। ਲੈ ਲੈ ਡੱਬਾ ਫੜ ਲੈ, ਉਹ ਪਿਆ ਡੱਬਾ, ਆ ਡੱਬਾ ਚੱਕ ਲੈ, ਆ ਚੱਕ ਲੈ ਡੱਬਾ। ਚੱਲ ਲੈ ਪੁੱਤ, ਲੈ ਇਹ ਲੈ, ਇਹ ਆ ਲੈ ਪਾਣੀ ਲੈ। ਪਹਿਲਾਂ ਤੂੰ ਕਰੇਂਗਾ ਕਿ ਮੈਂ ਕਰਾਂ?
ਪਾਪੇ, ਆ ਹੱਗ ਨਹੀਂ।
ਹੋਰ?
ਜੱਫੀ ਪਾਉਣ ਵਾਲਾ ਹੱਗ।
ਜੱਫੀ ਪਾਉਣ ਨੂੰ ਵੀ ਹੱਗ ਕਹਿੰਦੇ ਨੇ?
ਹਾਂ।
ਅੱਛਾ, ਫਿਰ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਲੈ ਇਹ ਕਿੱਡੀ ਗੱਲ ਤੀ, ਫਿਰ ਤਾਂ ਆਪਾਂ ਉੱਥੇ ਹੀ ਕਰ ਲੈਂਦੇ।